ਦੇਖੋ ਜੀ, ਨੀਟ ਦਾ ਜਿਹੜਾ ਅਹ, ਜਿਨ੍ਹਾਂ ਨੂੰ ਗ੍ਰੇਸ ਮਾਰਕਸ ਮਿਲੇ ਸੀ, ਜਿਨ੍ਹਾਂ ਸਟੂਡੈਂਟਸ ਨੂੰ, ਉਹਨਾਂ ਦਾ ਰੀਟੈਸਟ ਕਰਨਾ ਤਾਂ ਅੱਛੀ ਗੱਲ ਹੈ, ਲੇਕਿਨ ਉਹਦਾ ਰਿਜ਼ਲਟ ਜਿਹੜਾ ਚੌਦਾਂ ਤਰੀਕ ਨੂੰ ਆਉਣਾ ਸੀ, ਉਹ ਚਾਰ ਤਰੀਕ ਨੂੰ ਘੋਸ਼ਿਤ ਕੀਤਾ ਗਿਆ। ਉਹਦੇ ਪਿੱਛੇ ਕੌਣ ਸਨ? ਉਹਨਾਂ ਲੋਕਾਂ ਦੀ ਜ਼ਿੰਮੇਵਾਰੀ ਫਿਕਸ ਕਰਨੀ ਚਾਹੀਦੀ। ਔਰ ਦੇਸ਼ ਦੇ ਛੱਤੀ ਲੱਖ ਬੱਚਿਆਂ ਨੇ ਉਹ ਦਿੱਤਾ ਔਰ ਉਹ ਰਾਮ ਝੋਲੀ 'ਚ ਪਾਤਾ ਜੀ ਤੁਸੀਂ ਟੈਸਟ, ਉਹਨਾਂ ਦੀ ਜ਼ਿੰਦਗੀਆਂ ਅੰਧੇਰੀਆਂ ਕਰਕੇ ਉਹਨਾਂ ਦੇ ਦਿਲ ਤੋੜੇ। ਸੋ ਮੈਂ ਚਾਹੁੰਦਾ ਵੀ ਇਹ ਤੇ ਹੋਰ ਸਖਤੀ ਨਾਲ ਕਾਰਵਾਈ ਹੋਣੀ ਚਾਹੀਦੀ, ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ। ਜਿਵੇਂ ਧਰਮਿੰਦਰ ਪ੍ਰਧਾਨ ਜੀ ਨੇ ਕਹਿਤਾ ਨਾ ਵੀ ਇਹਦੇ 'ਚ ਕੋਈ ਧਾਂਦਲੀ ਨਹੀਂ ਹੋਈ, ਨਹੀਂ, ਮੈਂ ਇਸ ਨਾਲ ਸਹਿਮਤ ਨਹੀਂ ਹਾਂ। ਧਾਂਦਲੀ ਹੋਈ ਹੈ, ਜਿਨ੍ਹਾਂ ਲੋਕਾਂ ਨੇ ਕੀਤੀ ਹੈ ਧਾਂਦਲੀ। ਇਹ ਬਹੁਤ ਸੀਰੀਅਸ ਇਸ਼ੂ ਹੈ, ਸਾਡੇ ਦੇਸ਼ ਦੇ ਭਵਿੱਖ ਦਾ ਇਸ਼ੂ ਹੈ, ਸਾਡੇ ਬੱਚਿਆਂ ਦੇ ਭਵਿੱਖ ਦਾ ਇਸ਼ੂ ਹੈ। ਬੱਚਿਆਂ ਦੇ ਜਿਹੜੇ ਖੁਆਬ ਆ, ਉਹ ਤੋੜੇ ਇਹਨਾਂ ਨੇ, ਸੋ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਇਹ ਮੈਂ ਫਿਰ ਮੰਗ ਕਰਦਾ।
ਅ, ਸਰ, ਅੱਜ ਕਿੰਨੇ ਕਿੰਨੇ ਅਸਤੀਫੇ ਮਨਜ਼ੂਰ ਹੋਏ?
ਦੇਖੋ, ਅੱਜ ਅਹ, ਅਹ, ਸ਼੍ਰੀਮਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਅਹ, ਰਾਜਕੁਮਾਰ ਸ਼੍ਰੀ ਰਾਜਕੁਮਾਰ ਚੱਬੇਵਾਲ ਜੀ ਔਰ ਸਰ ਸੁਖਜਿੰਦਰ ਸਿੰਘ ਰੰਧਾਵਾ, ਇਹਨਾਂ ਦੇ ਅਸਤੀਫੇ ਹੁਣ ਤੱਕ ਆਏ ਨੇ ਔਰ ਮਨਜ਼ੂਰ ਹੋ ਚੁੱਕੇ ਨੇ ਅੱਜ ਤੱਕ।
ਅ, ਸਰ, ਕਿਵੇਂ ਦੇਖਦੇ ਹੋ, ਪੰਜ ਜਿਮਨੀ ਚੋਣਾਂ ਵੀ ਆ ਰਹੀਆਂ?
ਉਹ ਤੇ ਅਹ, ਜਿਹੜਾ ਵਿਧਾਨਿਕ ਪ੍ਰੋਸੈਸ ਹੈ, ਉਹ ਤੇ ਹੋਣਾ ਹੀ ਹੋਣਾ। ਬਾਕੀ ਪਾਰਟੀਆਂ, ਅਲੱਗ-ਅਲੱਗ ਪਾਰਟੀਆਂ ਸਾਰੀਆਂ ਆਪਦਾ ਆਪਦਾ ਜ਼ੋਰ ਲਾਉਂਦੀਆਂ, ਲਾਉਣਾ ਚਾਹੀਦਾ।
ਨੀਟ ਦੀ ਸਟੇਟਮੈਂਟ, ਨੀਟ ਤੇ ਤੁਸੀਂ ਕਿਸ ਤਰੀਕੇ ਨਾਲ ਸਟੇਟਮੈਂਟ ਦੇਣਾ ਚਾਹੁੰਦੇ ਹੋ?
ਦੇਖੋ ਜੀ, ਨੀਟ ਦਾ ਜਿਹੜਾ ਅਹ, ਜਿਨ੍ਹਾਂ ਨੂੰ ਗ੍ਰੇਸ ਮਾਰਕਸ ਮਿਲੇ ਸੀ, ਜਿਨ੍ਹਾਂ ਸਟੂਡੈਂਟਸ ਨੂੰ, ਉਹਨਾਂ ਦਾ ਰੀਟੈਸਟ ਕਰਨਾ ਤਾਂ ਅੱਛੀ ਗੱਲ ਹੈ, ਲੇਕਿਨ ਉਹਦਾ ਰਿਜ਼ਲਟ ਜਿਹੜਾ ਚੌਦਾਂ ਤਰੀਕ ਨੂੰ ਆਉਣਾ ਸੀ, ਉਹ ਚਾਰ ਤਰੀਕ ਨੂੰ ਘੋਸ਼ਿਤ ਕੀਤਾ ਗਿਆ। ਉਹਦੇ ਪਿੱਛੇ ਕੌਣ ਸਨ? ਉਹਨਾਂ ਲੋਕਾਂ ਦੀ ਜ਼ਿੰਮੇਵਾਰੀ ਫਿਕਸ ਕਰਨੀ ਚਾਹੀਦੀ। ਔਰ ਦੇਸ਼ ਦੇ ਛੱਤੀ ਲੱਖ ਬੱਚਿਆਂ ਨੇ ਉਹ ਦਿੱਤਾ ਔਰ ਉਹ ਰਾਮ ਝੋਲੀ 'ਚ ਪਾਤਾ ਜੀ ਤੁਸੀਂ ਟੈਸਟ, ਉਹਨਾਂ ਦੀ ਜ਼ਿੰਦਗੀਆਂ ਅੰਧੇਰੀਆਂ ਕਰਕੇ ਉਹਨਾਂ ਦੇ ਦਿਲ ਤੋੜੇ। ਸੋ ਮੈਂ ਚਾਹੁੰਦਾ ਵੀ ਇਹ ਤੇ ਹੋਰ ਸਖਤੀ ਨਾਲ ਕਾਰਵਾਈ ਹੋਣੀ ਚਾਹੀਦੀ, ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ। ਜਿਵੇਂ ਧਰਮਿੰਦਰ ਪ੍ਰਧਾਨ ਜੀ ਨੇ ਕਹਿਤਾ ਨਾ ਵੀ ਇਹਦੇ 'ਚ ਕੋਈ ਧਾਂਦਲੀ ਨਹੀਂ ਹੋਈ, ਨਹੀਂ, ਮੈਂ ਇਸ ਨਾਲ ਸਹਿਮਤ ਨਹੀਂ ਹਾਂ। ਧਾਂਦਲੀ ਹੋਈ ਹੈ, ਜਿਨ੍ਹਾਂ ਲੋਕਾਂ ਨੇ ਕੀਤੀ ਹੈ ਧਾਂਦਲੀ। ਇਹ ਬਹੁਤ ਸੀਰੀਅਸ ਇਸ਼ੂ ਹੈ, ਸਾਡੇ ਦੇਸ਼ ਦੇ ਭਵਿੱਖ ਦਾ ਇਸ਼ੂ ਹੈ, ਸਾਡੇ ਬੱਚਿਆਂ ਦੇ ਭਵਿੱਖ ਦਾ ਇਸ਼ੂ ਹੈ। ਬੱਚਿਆਂ ਦੇ ਜਿਹੜੇ ਖੁਆਬ ਆ, ਉਹ ਤੋੜੇ ਇਹਨਾਂ ਨੇ, ਸੋ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਇਹ ਮੈਂ ਫਿਰ ਮੰਗ ਕਰਦਾ।